ਸਭ ਤੋਂ ਪਹਿਲਾਂ ਪਰਮ ਪਿਤਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ, ਸ਼ਹਿਨਸ਼ਾਹ ਦਸਤਗੀਰ, ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਾਰੇ ਹੀ ਧਰਮਾਂ ਦੇ ਔਲੀਏ, ਪੀਰ, ਪੈਗੰਬਰ, ਦਾਤੇ, ਭਗਤ, ਸੂਰਮੇ, ਦਰਜਾ ਬਦਰਜਾ ਸੰਤ ਮਹਾਪੁਰਸ਼ ਸਮੇਤ ਪਰਮ ਸੰਤ ਬਾਬਾ ਰਾਮ ਸਿੰਘ ਜੀ, ਬਾਬਾ ਕੁਲਵੰਤ ਸਿੰਘ ਜੀ ਦੇ ਦਾਸ ਸਭ ਨੂੰ ਪਿਆਰ ਤੇ ਸਤਿਕਾਰ ਨਾਲ ਨਮਸਕਾਰ ਕਰਦਾ ਹੈ। ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੀਆਂ ਹੀ ਗੁਰਸਿੱਖ ਸੰਗਤਾਂ ਆਪਾਂ ਪਰਮਾਤਮਾ ਦੇ ਪਿਆਰੇ ਸਤਸੰਗੀ ਉਸ ਸੱਤ ਦਾ ਸੰਗ ਕਰਨ ਵਾਸਤੇ ਗਿਆਰਸ ਦਾ, ਇਕਾਦਸ਼ੀ ਦਾ ਕਹੋ, ਗਿਆਰ੍ਹਵੀਂ ਦਾ ਕਹੋ, ਗਿਆਰਸ ਦਾ ਜਿਹੜਾ ਦਿਹਾੜਾ ਹੈ ਉਹਦੇ ਤੇ ਇਕੱਤਰ ਹੋਏ ਹੈ। ਵੱਡੇ ਮਹਾਰਾਜ ਬਾਬਾ ਰਾਮ ਸਿੰਘ ਜੀ ਫਰਮਾਇਆ ਕਰਦੇ ਸੀ ਕਿ ਦਿਨ ਸਾਰੇ ਹੀ ਪਰਮਾਤਮਾ ਦੇ ਹੈ, ਅਸੀਂ ਕੋਈ ਦਿਨ ਨਹੀਂ ਮਨਾਉਂਦੇ, ਅਸੀਂ ਉਸ ਬਹਾਨੇ, ਉਸ ਜ਼ਰੀਏ ਉਸ ਪਰਮਾਤਮਾ ਨੂੰ ਮਨਾਉਂਦੇ ਹਾਂ। ਮਕਸਦ ਕੀ ਹੁੰਦਾ ਹੈ ਆਪਣਾ Satsang ਦੇ ਵਿੱਚ ਇਕੱਤਰ ਹੋ ਕੇ ਕੋਈ ਦਿਨ, ਕੋਈ ਸਮਾਂ ਜੋ ਅਸੀਂ ਮੁਕੱਰਰ ਕੀਤਾ ਹੁੰਦਾ ਹੈ, ਉਸ ਪਰਮਾਤਮਾ ਦਾ ਜਸ ਸੁਣਨਾ ਔਰ ਉਹਦਾ ਜਸ ਸੁਣਾਉਣਾ, ਉਸ ਸੱਤ, ਉਸ ਪਰਮਾਤਮਾ ਦਾ ਸੰਗ ਕਰਨਾ ਜਿਹਦਾ ਸੰਗ ਕਰਕੇ ਸਾਡੇ ਮਨ ਔਰ ਤਨ ਦੇ ਸਾਰੇ ਵਿਕਾਰਾਂ ਦਾ ਨਾਸ ਹੁੰਦਾ ਹੈ, ਜਿਹਦਾ ਸੰਗ ਕਰਕੇ ਸਾਨੂੰ ਉਹਦਾ ਗਿਆਨ ਮਿਲਦਾ ਹੈ। ਉਸ ਗਿਆਨ ਦੇ ਨਾਲ ਸਾਡੇ ਅੰਦਰ ਵੈਰਾਗ ਪੈਦਾ ਹੁੰਦਾ ਜੋ ਪਰਮਾਤਮਾ ਦਾ ਪ੍ਰੇਮ ਬਣ ਜਾਂਦਾ ਹੈ। ਔਰ ਗੁਰੂ ਸਾਹਿਬ ਨੇ ਫਰਮਾਇਆ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਉਹ ਪ੍ਰੇਮ ਹੁੰਦਾ ਹੈ ਜੋ ਸਾਨੂੰ ਪਰਮਾਤਮਾ ਦੀ ਪ੍ਰਾਪਤੀ ਕਰਾਉਂਦਾ ਹੈ। ਸੋ ਮਕਸਦ ਉਸ ਪਰਮਾਤਮਾ ਨਾਲ ਜੁੜਨਾ ਔਰ ਉਹਦੇ ਪ੍ਰੇਮ ਦੀ ਪ੍ਰਾਪਤੀ ਕਰਨਾ, ਤਾਂ ਕਿ ਅਸੀਂ ਉਸ ਪਰਮਾਤਮਾ ਦੀ ਪ੍ਰਾਪਤੀ ਕਰੀਏ, ਅਸੀਂ ਆਪਣੇ ਆਪ ਨੂੰ ਉਹਦੇ ਵਿੱਚ ਸਮਾ ਦਈਏ, ਐਸੀ ਸਾਡੇ ਮਨ ਦੀ ਅਵਸਥਾ ਹੁੰਦੀ ਹੈ। ਮਨ ਦੀ ਪਵਿੱਤਰਤਾ, ਇਨਰ ਪਿਉਰਿਟੀ ਦੀ ਜਿਹੜੀ ਆਪਾਂ ਗੱਲ ਹਮੇਸ਼ਾ ਕਰਦੇ ਹਾਂ, ਉਹ ਬੜੀ ਜ਼ਰੂਰੀ ਹੈ। ਪਰਮਾਤਮਾ ਦੇ ਰਸਤੇ ਤੇ ਚੱਲਦੇ ਹੋਏ ਕੋਈ ਨੇਮ, ਕੋਈ ਵਰਤ, ਕੋਈ ਧਿਆਨ, ਕੋਈ ਦਿਹਾੜਾ, ਕੁਛ ਵੀ ਆਪਾਂ ਮਨਾਉਂਦੇ ਹਾਂ। ਗੁਰੂ ਸਾਹਿਬ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਹਿਬ ਦੇ ਵਿੱਚ ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਤਿੱਥਾਂ ਬਾਰੇ ਦੱਸਿਆ। ਜਿਵੇਂ ਆਪਣੇ ਕਹਿ ਦਿੰਦੇ ਆ ਕਿ ਅੱਜ ਏਕਮ ਹੈ, ਕੱਲ੍ਹ ਨੂੰ ਦੂਜ ਹੈ, ਤੀਜ ਹੈ। ਉਹਨਾਂ ਨੇ ਦੱਸਿਆ ਕਿ ਅਲੱਗ-ਅਲੱਗ ਤਰੀਕੇ ਨਾਲ, ਜਿਹਦੇ ਵਿੱਚ ਉਹਨਾਂ ਨੇ ਇਕਾਦਸ਼ੀ ਦਾ ਜਾਂ ਗਿਆਰ੍ਹਵੀਂ ਦਾ ਮਹੱਤਵ ਵੀ ਦੱਸਿਆ ਕਿ ਜੇ ਮਨਾਉਣਾ ਹੀ ਹੈ ਤਾਂ ਫਿਰ ਕਿਸ ਤਰੀਕੇ ਨਾਲ ਤੁਹਾਡੇ ਮਨ ਦੀ ਅਵਸਥਾ, ਤੁਹਾਡੇ ਮਨ ਦੀ ਭਾਵਨਾ ਹੋਣੀ ਚਾਹੀਦੀ ਹੈ।
ਸੋਹਣਾ ਗਿਆਨ ਸਤਿਗੁਰੂ ਨੇ ਬਖਸ਼ਿਸ਼ ਕੀਤਾ। ਸਮਝਾ ਕੀ ਰਹੇ ਨੇ ਸਤਿਗੁਰੂ ਕਿ ਭਾਈ ਜੋ ਵੀ ਕਰਮ ਤੂੰ ਕਰਦਾ ਹੈ ਪਰਮਾਤਮਾ ਦੇ ਰਸਤੇ ਤੇ, ਉਹਨੂੰ ਸੱਚੇ ਮਨ ਨਾਲ ਕਰ, ਸੱਚੇ ਪ੍ਰੇਮ ਨਾਲ ਕਰ, ਸਹੀ ਤਰੀਕੇ ਨਾਲ ਕਰ। ਉਹਦੇ ਵਿੱਚ ਦਿਖਾਵਾ, ਹਉਮੈ, ਲਾਲਚ ਜਾਂ ਵਿਕਾਰਾਂ ਦਾ ਕੋਈ ਸਥਾਨ ਨਹੀਂ ਹੋ ਸਕਦਾ। ਬਾਹਰੀ ਤੌਰ ਤੇ ਪਰਮਾਤਮਾ ਨੂੰ ਮੰਨਣ ਦੇ ਨਾਲ, ਉਹ ਕਹਿੰਦੇ ਬਾਹਰੀ ਤੌਰ ਤੇ ਉਹਦੇ ਵਰਤ ਰੱਖਣ ਨਾਲ, ਬਾਹਰੀ ਤੌਰ ਤੇ ਤੂੰ ਦਿਨ ਮਨਾਉਣ ਦੇ ਨਾਲ ਉਹਦੀ ਪ੍ਰਾਪਤੀ ਨਹੀਂ ਕਰ ਸਕਦਾ। ਜੇ ਉਹਦੀ ਪ੍ਰਾਪਤੀ ਕਰਨੀ ਹੈ, ਤੈਨੂੰ ਆਪਣੇ ਅੰਦਰ ਤੇ ਫੋਕਸ ਕਰਨਾ ਪੈਣਾ ਹੈ। ਇਹ ਬੜਾ ਇੰਪੋਰਟੈਂਟ ਹੈ। ਸੋ ਆਓ ਗੁਰੂ ਸਾਹਿਬ ਦੇ ਵਿੱਚੋਂ ਸ਼ਬਦ ਸਰਵਣ ਕਰੀਏ, ਸਤਿਗੁਰੂ ਕਿਰਪਾ ਰੱਖਣ, ਕਿਉਂਕਿ ਜ਼ਰੂਰੀ ਹੈ ਜੋ ਵੀ ਅਸੀਂ ਕਰਮ ਪਰਮਾਤਮਾ ਦੇ ਰਸਤੇ ਤੇ ਚੱਲਦੇ ਹੋਏ ਕਰਦੇ ਹਾਂ, ਗੁਰੂ ਦਾ ਗਿਆਨ ਲੈ ਕੇ, ਗੁਰੂ ਦਾ ਉਪਦੇਸ਼ ਪ੍ਰਾਪਤ ਕਰਕੇ ਜੋ ਸਾਨੂੰ ਬਖਸ਼ਿਸ਼ ਕਰਦਾ ਹੈ, ਉਹਦੇ ਤੇ ਜੇ ਅਮਲ ਕਰਾਂਗੇ ਫਿਰ ਉਹ ਸਹੀ ਹੋ ਸਕਦਾ, ਫਿਰ ਉਹਨੂੰ ਆਪਾਂ ਸਹੀ ਤਰੀਕੇ ਨਾਲ ਕਰ ਸਕਦੇ ਹਾਂ। ਹੁਣ ਕੱਲਾ ਕੋਈ ਮੇਰੇ ਵਰਗਾ ਸੋਚੇ ਮੈਂ ਲੰਗਰ ਲਾ ਤੇ, ਲੰਗਰ ਕਰਾ ਤੇ, ਅੱਜ ਮੈਂ ਇਸ ਦਿਹਾੜੇ ਤੇ ਲੰਗਰ ਕਰਾਉਣਾ, ਮੈਂ ਲੰਗਰ ਕਰਾ ਤੇ, ਜੇ ਉੱਥੇ ਮਨ 'ਚ ਮੈਂ ਦੀ ਅਵਸਥਾ ਆ ਗਈ, ਹਉਮੈ ਦੀ ਅਵਸਥਾ ਆ ਗਈ, ਫਿਰ ਉਹ ਵਿਅਰਥ ਹੋ ਗਿਆ। ਤੇ ਜੇ ਸ਼ੁਕਰਗੁਜ਼ਾਰ ਹੋ ਗਿਆ ਕਿ ਹੇ ਸੱਚੇ ਪਾਤਸ਼ਾਹ, ਹੇ ਵਾਹਿਗੁਰੂ, ਹੇ ਪਰਮਪਿਤਾ, ਹੇ ਮਾਲਕ, ਤੂੰ ਬਖਸ਼ਿਸ਼ ਕੀਤੀ ਹੈ, ਤੁਸੀਂ ਕਿਰਪਾ ਕੀਤੀ, ਮੇਰੇ ਤੋਂ ਇਹ ਸ਼ੁਭ ਕਰਮ ਕਰਾ ਲਿਆ, ਮੈਨੂੰ ਇੰਨੀ ਹਿੰਮਤ ਬਖਸ਼ੀ, ਮੈਨੂੰ ਇੰਨੀ ਬਰਕਤ ਬਖਸ਼ਿਸ਼ ਕੀਤੀ ਹੈ ਕਿ ਤੁਸੀਂ ਮੇਰੇ ਤੋਂ ਦਾਨ ਕਰਵਾਇਆ, ਉਹ ਲੰਗਰ ਦੇ ਰੂਪ ਦੇ ਵਿੱਚ ਸੰਗਤ ਦੇ ਵਿੱਚ ਵਰਤਿਆ, ਜੋ ਸੱਤ ਦਾ ਸੰਗ ਕਰਦੇ ਆ ਉਹਨਾਂ ਦੇ ਵਿੱਚ ਦੀ ਹੋ ਕੇ ਹੇ ਪਰਮਾਤਮਾ ਤੂੰ ਆਪ ਹੀ ਉਹਨੂੰ ਛਕਿਆ। ਕਿੱਥੇ ਅਵਸਥਾ ਆ ਜਾਂਦੀ ਹੈ, ਕਿੱਥੇ ਆ ਜਾਂਦੀ ਹੈ ਮੈਂ ਕੀਤਾ। ਹਉਮੈ ਨੇ ਸਾਡੀ ਕੀਤੀ ਹੋਈ ਸਾਰੀ ਦੀ ਸਾਰੀ ਵਿਕਾਰ ਹੈ ਨਾ, ਗੁਰੂ ਮਹਾਰਾਜ ਫਰਮਾ ਰਿਹਾ ਕਿ ਵਿਕਾਰਾਂ ਤੋਂ ਰਹਿਤ ਹੋ ਕੇ ਕਰ। ਵਿਕਾਰ ਨੇ ਸਾਡੀ ਕੀਤੀ ਸਾਰੀ ਮਿਹਨਤ ਨੂੰ ਬੇਕਾਰ ਕਰ ਦਿੱਤਾ। ਇਨਰ ਪਿਉਰਿਟੀ ਇਸੇ ਕਰਕੇ ਜ਼ਰੂਰੀ ਹੈਗੀ ਆ, ਮਾਤਰ ਅਸੀਂ ਸਰੀਰਕ ਕਿਰਿਆਵਾਂ ਤੇ ਫੋਕਸ ਨਾ ਕਰੀਏ। ਮਸਟ ਹੈ ਕਿ ਸਾਨੂੰ ਆਪਣੇ ਅੰਦਰੂਨੀ ਤੇ ਫੋਕਸ ਕਰਨਾ ਚਾਹੀਦਾ। ਜੇ ਅਸੀਂ ਮੰਨਦੇ ਹਾਂ ਪਰਮਾਤਮਾ ਨੂੰ, ਜੇ ਅਸੀਂ ਸਪਿਰਚੁਅਲ ਹੈਗੇ ਹਾਂ, ਤੇ ਫਿਰ ਸਾਡੀ ਸਪਿਰਚੁਅਲਿਟੀ ਰੂਪੀ ਜਿਹੜਾ ਗੁਣ ਆ ਉਹ ਸਾਡੇ ਅੰਦਰ, ਸਾਡੇ ਮਨ ਦੇ ਵਿੱਚ, ਸਾਡੀ ਆਤਮਾ ਦੇ ਵਿੱਚ ਪੂਰੀ ਤਰ੍ਹਾਂ ਪਰਪੱਕ ਹੋਣਾ ਚਾਹੀਦਾ। ਔਰ ਸਤਸੰਗ ਦੇ ਵਿੱਚੋਂ ਸਾਨੂੰ ਜੋ ਗਿਆਨ ਮਿਲਦਾ ਹੈ ਉਹੀ ਸਾਨੂੰ ਸੇਵਾ ਵਾਸਤੇ ਪ੍ਰੇਰਣਾ ਕਰਦਾ, ਉਹੀ ਸਾਨੂੰ ਉਸ ਅਵਸਥਾ ਤੇ ਲੈ ਕੇ ਜਾਂਦਾ ਹੈ ਜਿਸ ਨੂੰ ਆਪਾਂ ਕਹਿੰਦੇ ਹਾਂ ਰਿਮੈਂਬਰੈਂਸ ਆਫ ਗੋਡ, ਉਸ ਪਰਮਾਤਮਾ ਦੀ ਰਿਮੈਂਬਰੈਂਸ, ਉਸ ਕ੍ਰੀਏਟਰ ਦੀ ਜਿਹੜੀ ਆਪਾਂ ਗੱਲ ਕਰਦੇ ਹਾਂ ਕਿ ਉਹਦੀ ਜਿਹੜੀ ਯਾਦ ਸਾਨੂੰ ਸਦਾ ਰਹਿੰਦੀ ਹੈ, ਹਰ ਵਕਤ ਉਹ ਯਾਦ ਰਹਿੰਦਾ ਹੈ। ਇਹ ਜ਼ਰੂਰੀ ਹੈ। ਸੋ ਆਓ ਉਸ ਪਰਮਾਤਮਾ ਦਾ ਸੰਗ ਕਰੀਏ, ਮਨ ਚਿੱਤ ਬਿਰਤੀ ਇਕਾਗਰ ਕਰੋ, ਆਖੋ ਸਤਨਾਮ ਵਾਹਿਗੁਰੂ ਜੀ।
ਬੋਲਣਾ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਬੀਰ ਸੇਵਾ ਕੋ ਦੁਇ ਭਲੇ, ਏਕ ਸੰਤ ਏਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਏਕੋ ਏਕ ਬਖਾਨੀਐ, ਬਿਰਲਾ ਜਾਣੈ ਸੁਆਦ।
ਗੁਰੂ ਮਹਾਰਾਜ ਕੀ ਫਰਮਾ ਰਹੇ ਹਨ? ਏਕੋ ਏਕ, ਉਹ ਜੋ ਪਰਮਾਤਮਾ ਹੈ, ਜੋ ਇੱਕ ਹੈ ਔਰ ਉਹੀ ਸਦਾ ਹੈ, ਤੂੰ ਉਹਦਾ ਬਖਾਨ ਕਰ, ਉਹਦੀ ਸਿਫਤ ਸਲਾਹ ਕਰ, ਉਹਦਾ ਯਸ ਕਰ। ਜਦੋਂ ਤੂੰ ਇਸ ਤਰੀਕੇ ਨਾਲ ਕਰੇਂਗਾ, ਜਦੋਂ ਸਵਾਸ ਸਵਾਸ ਤੈਨੂੰ ਉਹਦੀ ਯਾਦ ਹੋ ਗਈ, ਤੂੰ ਐਸਾ ਬਿਰਲਾ ਬਣ ਜਾਵੇਂਗਾ ਜਿਹਨੇ ਉਸ ਸਵਾਦ ਨੂੰ ਚੱਖ ਲਿਆ ਹੈ। ਕੋਈ ਵਿਰਲਾ ਹੀ ਹੈ ਜੋ ਇਸ ਅਵਸਥਾ ਨੂੰ ਪ੍ਰਾਪਤ ਕਰਦਾ ਹੈ। ਜੀ।
ਗੁਣ ਗੋਬਿੰਦ ਨਾ ਜਾਣੀਐ, ਨਾਨਕ ਸਭ ਬਿਸਮਾਦ।
ਉਸ ਪਰਮਾਤਮਾ ਦੇ ਗੁਣ ਗੋਬਿੰਦ ਨਾ ਜਾਣੀਏ, ਉਸ ਪਰਮਾਤਮਾ ਦੇ ਗੁਣਾਂ ਨੂੰ ਸਮਝਦੇ ਹੋਏ ਵੀ ਅਸੀਂ ਉਹਦਾ ਵਰਣਨ ਨਹੀਂ ਕਰ ਸਕਦੇ, ਉਸ ਪਰਮਾਤਮਾ ਨੂੰ ਸਮਝ ਨਹੀਂ ਸਕਦੇ। ਉਹ ਬੇਅੰਤ ਹੈ। ਗੁਰੂ ਮਹਾਰਾਜ ਉਸ ਪਰਮਾਤਮਾ ਦੀ ਬੇਅੰਤ, ਜੋ ਸਰਬ ਕਲਾ ਵਿਆਪਕ ਹੈ, ਉਸ ਪਰਮਾਤਮਾ ਦੀ ਵਿਸ਼ਾਲਤਾ ਦਾ ਵਰਣਨ ਕਰਦੇ ਹੋਏ ਫਰਮਾ ਰਹੇ ਹਨ ਕਿ ਉਸ ਮਾਲਕ ਦੇ ਗੁਣਾਂ ਦੇ ਦੁਆਰਾ ਵੀ ਤੂੰ ਉਹਦੀ ਵਿਸ਼ਾਲਤਾ ਨੂੰ ਸਮਝ ਨਹੀਂ ਸਕਦਾ। ਇਹ ਐਸਾ ਅਚਰਜ ਹੈ। ਜੀ।
ਪੌੜੀ। ਏਕਾਦਸੀ ਨਿਕਟ ਪੇਖੋ ਹਰਿ ਰਾਮ।
ਏਕਾਦਸੀ ਨਿਕਟ ਪੇਖੋ ਹਰਿ ਰਾਮ। ਗੁਰੂ ਮਹਾਰਾਜ ਕਹਿ ਰਹੇ ਹਨ ਕਿ ਇਕਾਦਸ਼ੀ ਦੇ ਦਿਨ ਤੇ ਹਿੰਦੂ ਧਰਮ ਦੇ ਵਿੱਚ ਜਾਂ ਹੋਰ ਵੀ ਇਕਾਦਸ਼ੀ ਕਹਿ ਲਓ, ਗਿਆਰ੍ਹਵੀਂ ਕਹਿ ਲਓ, ਸ਼ਬਦਾਂ ਦਾ ਫਰਕ ਹੈ। ਜਿਸ ਦਿਨ ਚੰਦ ਚੜ੍ਹੇ ਨੂੰ ਗਿਆਰ੍ਹਵਾਂ ਦਿਨ ਹੁੰਦਾ ਹੈ, ਜਦੋਂ ਚੰਦ ਦੀ ਦਿਸ਼ਾ ਵੱਧਦੀ ਹੈ, ਚਾਨਣਾ ਪੱਖ ਆਪਾਂ ਕਹਿ ਦਿੰਦੇ ਚੰਦ ਦੀਆਂ ਦਿਸ਼ਾਵਾਂ ਦਾ, ਉਹ ਵਰਣਨ ਕਰ ਰਹੇ ਹਨ ਸਤਿਗੁਰੂ ਕਿ ਇਸ ਦਿਨ ਤੇ ਲੋਕੀ ਤੀਰਥ ਯਾਤਰਾ ਕਰਦੇ ਆ ਜਾਂ ਦਾਨ ਪੁੰਨ ਕਰਦੇ ਆ, ਵਰਤ ਰੱਖਦੇ ਆ, ਇਸ਼ਨਾਨ ਕਰਦੇ ਆ। ਪਰ ਸਤਿਗੁਰੂ ਕਹਿੰਦੇ ਉਸ ਰਾਮ ਨੂੰ, ਉਸ ਹਰੀ ਨੂੰ ਆਪਣੇ ਨੇੜੇ ਵੇਖਣਾ ਕਰ, ਉਹਨੂੰ ਨੇੜੇ ਸਮਝਣਾ ਕਰ, ਉਹਨੂੰ ਆਪਣੇ ਨੇੜੇ ਕਰ।
ਤੂੰ ਬਾਹਰੀ ਤੌਰ ਤੇ, ਹੁਣ ਜੇ ਬਾਹਰੀ ਤੌਰ ਤੇ ਆਪਾਂ ਕਰੀ ਜਾਵਾਂਗੇ ਉਹ ਗੱਲ ਨਹੀਂ ਬਣਨੀ। ਉਹ ਕਹਿੰਦੇ ਅੰਦਰੋਂ ਉਸ ਰਾਮ ਨੂੰ ਆਪਣੇ ਨੇੜੇ ਕਰ, ਜੇ ਤੂੰ ਕੋਈ ਕਰਮ ਹੀ ਕਰ ਰਿਹਾ ਉਹਦੇ ਨਾਂ ਤੇ। ਜੀ।
ਇੰਦਰੀ ਬਸ ਕਰ ਸੁਣੋ ਹਰਿ ਰਾ ਹਰਿ ਨਾਮ।
ਆਪਣੀਆਂ ਇੰਦਰੀਆਂ ਨੂੰ ਵਸ ਦੇ ਵਿੱਚ ਕਰਕੇ ਉਸ ਪਰਮਾਤਮਾ ਦਾ ਨਾਮ ਸੁਣਨਾ ਕਰ, ਧਿਆਉਣਾ ਕਰ, ਉਹਦੀ ਸਿਫਤ ਸਲਾਹ, ਚਾਹੇ ਆਪਾਂ ਕੀਰਤਨ ਕਹੋ, ਚਾਹੇ ਉਹਦਾ ਕੋਈ ਸ਼ਬਦ ਕਹੋ, ਉਸ ਪਰਮਾਤਮਾ ਦਾ ਨਾਮ ਸੁਣਨਾ ਕਰ, ਪਰ ਵਿਕਾਰਾਂ ਤੋਂ ਰਹਿਤ ਹੋ ਕੇ, ਇੰਦਰੀਆਂ ਨੂੰ, ਵਿਕਾਰਾਂ ਨੂੰ ਆਪਣਾ ਪੂਰਾ ਸੈਲਫ ਕੰਟਰੋਲ ਕਰਕੇ ਤੂੰ ਉਹਦੇ ਤੇ ਵਰਕ ਕਰ, ਉਹ ਕਿਰਿਆ ਨੂੰ ਕਰ, ਫਿਰ ਉਹ ਹਾਵੀ ਹੁੰਦੀ ਹੈ। ਜੀ।
ਮਨ ਸੰਤੋਖ ਸਰਬ ਜੀ ਦਇਆ।
ਆਪਣੇ ਮਨ ਨੂੰ ਸੰਤੋਖ ਦੇ ਵਿੱਚ ਰੱਖ ਕੇ, ਕਾਬੂ ਦੇ ਵਿੱਚ ਰੱਖ ਕੇ, ਸਬਰ ਦੇ ਵਿੱਚ ਰੱਖ ਕੇ, ਉਸ ਕ੍ਰੀਏਟਰ ਨੇ ਜੋ ਵੀ ਕ੍ਰੀਏਸ਼ਨ ਕੀਤੀ ਹੈ ਸਭ ਦੇ ਨਾਲ ਪ੍ਰੇਮ ਦੇ ਨਾਲ ਤੇ ਦਇਆ ਦੇ ਨਾਲ ਪੇਸ਼ ਆ। ਦਇਆ ਭਾਵਨਾ, ਪਰ ਉਸ ਦਇਆ ਦੇ ਵਿੱਚ ਪ੍ਰੇਮ ਹੋਣਾ ਚਾਹੀਦਾ। ਇਹ ਬੜਾ ਇੰਪੋਰਟੈਂਟ ਹੈ, ਗੁਰੂ ਮਹਾਰਾਜ ਫਰਮਾ ਰਹੇ ਹਨ। ਜੀ।
ਇਨ ਬਿਧ ਬਰਤ ਸੰਪੂਰਨ ਭਇਆ।
ਇਨ ਬਿਧ ਵਰਤ ਸੰਪੂਰਨ ਭਇਆ, ਕਹਿੰਦੇ ਫਿਰ ਤੇਰਾ ਵਰਤ, ਕੋਈ ਗਿਆਰਸ ਦੇ ਲੰਗਰ ਲਾਉਂਦਾ ਹੈ, ਕੋਈ ਭੰਡਾਰੇ ਕਰਦਾ ਹੈ, ਕੋਈ ਤੀਰਥਾਂ ਤੇ ਇਸ਼ਨਾਨ ਕਰਦਾ ਹੈ, ਕੋਈ ਵਰਤ ਰੱਖਦਾ ਹੈ। ਹਿੰਦੂ ਧਰਮ ਦੇ ਵਿੱਚ ਵੱਡੀ ਪੱਧਰ ਤੇ ਇਕਾਦਸ਼ੀ ਕਹਿ ਲਓ ਜਾਂ ਆਪਾਂ ਗਿਆਰਸ ਕਹਿ ਲਓ, ਵਰਤ ਰੱਖੇ ਜਾਂਦੇ ਨੇ। ਸ਼ਬਦਾਂ ਦਾ ਫਰਕ ਹੈ, ਇਕਾਦਸ਼ੀ ਕਹਿੰਦੇ ਨੇ ਉਹਨੂੰ, ਪੰਜਾਬੀ 'ਚ ਆਪਾਂ ਗਿਆਰਵੀਂ ਕਹਿ ਸਕਦੇ ਹਾਂ। ਗੁਰੂ ਮਹਾਰਾਜ ਕੀ ਫਰਮਾ ਰਹੇ ਹੈ ਕਿ ਭਾਈ ਤੇਰਾ ਵਰਤ ਇਸ ਤਰੀਕੇ ਦੇ ਨਾਲ ਸੰਪੂਰਨ ਹੋਊਗਾ। ਕਿਵੇਂ ਸੰਪੂਰਨ ਹੋਊਗਾ? ਪਹਿਲਾਂ ਉਸ ਪਰਮਾਤਮਾ ਨੂੰ ਆਪਣੇ ਨੇੜੇ ਕਰ। ਕਿਵੇਂ? ਉਸ ਪਰਮਾਤਮਾ ਨੂੰ ਆਪਣੇ ਹਿਰਦੇ ਦੇ ਵਿੱਚ ਹਾਜ਼ਰ ਨਾਜ਼ਰ ਸਮਝ। ਉਹ ਤੇਰੇ ਅੰਦਰ ਬੈਠਾ ਹੈ, ਤੇਰਾ ਸਤਿਗੁਰੂ, ਤੇਰਾ ਉਹ ਪਰਮਾਤਮਾ, ਉਹ ਦੂਰ ਨਹੀਂ ਹੈ ਤੇਰੇ ਤੋਂ। ਆਪਣੀਆਂ ਇੰਦਰੀਆਂ ਨੂੰ ਵਸ ਦੇ ਵਿੱਚ ਕਰਕੇ ਉਹਦਾ ਯਸ ਸੁਣਨਾ ਕਰ, ਉਹਦਾ ਨਾਮ ਜਪਣਾ ਕਰ, ਉਹਦਾ ਧਿਆਨ ਕਰਨਾ ਕਰ। ਔਰ ਤੂੰ ਇੱਕ ਪਾਸੇ ਕਹਿੰਦਾ ਬਾਹਰੀ ਤੌਰ ਤੇ ਮੈਂ ਇਸ ਤਰੀਕੇ ਨਾਲ ਉਹਦਾ ਦਿਨ ਮਨਾ ਰਿਹਾ, ਇਸ ਦਿਨ ਤੇ ਮੈਂ ਸ਼ੁਭ ਕਰਮ ਕਰ ਰਿਹਾ ਪਰਮਾਤਮਾ ਨੂੰ ਖੁਸ਼ ਕਰਨ ਵਾਸਤੇ, ਪਰ ਉਹ ਕਹਿੰਦੇ ਜੇ ਤੂੰ ਜੀਵਾਂ ਤੇ ਦਇਆ ਨਹੀਂ ਕਰੇਗਾ ਫਿਰ ਵੀ ਵਿਅਰਥ ਹੈ। ਜੀਵਾਂ ਤੇ ਦਇਆ ਕਰ, ਔਰ ਮੇਰੀ ਬੇਨਤੀ ਹੈ ਕਿ ਉਸ ਦਇਆ ਦੇ ਵਿੱਚ ਪ੍ਰੇਮ ਦੀ ਭਾਵਨਾ ਹੋਣੀ ਚਾਹੀਦੀ ਹੈ। ਗੁਰੂ ਸਾਹਿਬ ਕੀ ਫਰਮਾ ਰਹੇ ਹਨ? ਫਿਰ ਤੇਰਾ ਵਰਤ, ਮਨ ਨੂੰ ਸੰਤੋਖ ਦੇ ਵਿੱਚ ਰੱਖ। ਮਨ ਦਾ ਸੰਤੋਖ ਸਬਰ ਦੇ ਵਿੱਚ ਹੋਣਾ ਜ਼ਰੂਰੀ ਹੈ।
ਫੇਰ ਹੀ ਤੂੰ ਦਇਆ ਕਰ ਸਕਦਾ ਹੈ। ਫਿਰ ਤੇਰਾ ਵਰਤ ਸੰਪੂਰਨ ਹੋਵੇਗਾ। ਇਸ ਤਰੀਕੇ ਦੇ ਨਾਲ, ਬਾਹਰੀ ਤੌਰ ਤੇ ਕਰਨ ਦੇ ਨਾਲ, ਸਰੀਰਕ ਕਿਰਿਆਵਾਂ ਮਾਤਰ ਕਰਨ ਦੇ ਨਾਲ, ਕੋਈ ਵਰਤ, ਕੋਈ ਦਿਨ, ਕੋਈ ਪੂਜਾ, ਕੋਈ ਪਾਠ ਆਪਾਂ ਗੱਲ ਕਰਦੇ ਆ, ਕਿਸੇ ਵੀ ਤਰੀਕੇ ਨਾਲ, ਅਨੇਕਾਂ ਮਤ ਨੇ, ਅਨੇਕਾਂ ਤਰੀਕਿਆਂ ਨਾਲ ਲੋਕੀ ਪਰਮਾਤਮਾ ਨੂੰ ਮੰਨਦੇ ਆ, ਆਪੋ ਆਪਣਾ ਬਲੀਵ ਹੈ। ਸਤਿਗੁਰੂ ਕਹਿੰਦੇ ਉਹਦੇ ਵਿੱਚੋਂ ਵਿਕਾਰਾਂ ਨੂੰ ਕੱਢ ਦੇ, ਉਹਦੇ ਵਿੱਚੋਂ ਹਉਮੈ ਨੂੰ, ਈਰਖਾ ਨੂੰ, ਦ્વੈਤ ਨੂੰ, ਇਹ ਹਰ ਪ੍ਰਕਾਰ ਦੇ ਵਿਕਾਰਾਂ ਨੂੰ ਪਰੇ ਕਰ ਦੇ। ਨਿਰੋਲ ਹੋ ਕੇ ਉਸ ਪਰਮਾਤਮਾ ਦਾ ਧਿਆਨ ਕਰ, ਉਹਦੀ ਸ਼ਰਨ ਪੈ। ਜੋ ਸ਼ਰਨ ਪੈਂਦਾ ਹੈ ਉਹਨੂੰ ਉਹ ਆਪਣੇ ਕੰਠ ਲਾਉਂਦਾ ਹੈ, ਉਹਦੇ ਤੇ ਉਹ ਕਿਰਪਾ ਕਰਦਾ ਹੈ। ਪਰ ਸ਼ਰਨ ਪੈਣ ਵਾਸਤੇ ਤੈਨੂੰ ਆਪਣੇ ਆਪ ਨੂੰ ਪਿਓਰ ਕਰਨਾ ਪੈਣਾ, ਮਨ ਦੀ ਅਵਸਥਾ ਨੂੰ ਉਸ ਜਗ੍ਹਾ ਤੱਕ ਲੈ ਕੇ ਜਾਣਾ ਪੈਣਾ ਹੈ ਜਿੱਥੇ ਜਾ ਕੇ ਮਨ ਪੂਰੀ ਤਰ੍ਹਾਂ ਸੰਤੋਖਿਆ ਜਾਵੇ, ਸੰਤੋਖ ਦੇ ਵਿੱਚ ਆ ਜਾਵੇ। ਉਹ ਪਰਮਾਤਮਾ, ਉਹ ਸਤਿਗੁਰੂ ਤੈਨੂੰ ਕਦੇ ਆਪਣੇ ਤੋਂ ਦੂਰ ਨਾ ਲੱਗੇ। ਜੀ।
ਧਾਵਤ ਮਨ ਰਾਖੈ ਇਕ ਠਾਏ।
ਧਾਵਤ ਮਨ ਰਾਖੈ ਇਕ ਠਾਏ। ਜੋ ਜੀਵ ਮਨ ਹਰ ਪਾਸੇ ਭੱਜਦਾ ਰਹਿੰਦਾ ਹੈ, ਪਰ ਜਿਹੜਾ ਉਸ ਪਰਮਾਤਮਾ ਦਾ ਧਿਆਨ ਕਰਕੇ ਇਸ ਧਾਵਤ ਮਨ ਨੂੰ ਇੱਕ ਸਥਾਨ ਤੇ ਰੱਖਦਾ ਹੈ, ਸੰਭਾਲ ਕੇ ਰੱਖਦਾ, ਕੰਟਰੋਲ ਰੱਖਦਾ ਆਪਣੇ ਮਨ ਦੇ ਉੱਤੇ। ਜੀ।
ਮਨ ਤਨ ਸੁਧ ਜਪਤ ਹਰਿ ਨਾਏ।
ਮਨ ਤਨ ਸੁੱਧ, ਫਿਰ ਉਹਦਾ ਮਨ ਵੀ ਔਰ ਤਨ ਵੀ ਉਸ ਹਰੀ ਪਰਮੇਸ਼ਵਰ ਦਾ ਨਾਮ ਜਪਦੇ ਹੋਏ ਸ਼ੁੱਧ ਹੋ ਜਾਂਦਾ, ਪਵਿੱਤਰ ਹੋ ਜਾਂਦਾ, ਨਿਰਮਲ ਹੋ ਜਾਂਦਾ ਹੈ। ਐਸੀ ਕਿਰਪਾ ਜਦੋਂ ਗੁਰੂ ਮਹਾਰਾਜ ਜਿਵੇਂ ਸਮਝਾ ਰਿਹਾ, ਜੇ ਉਸ ਨੇਮ, ਉਸ ਵਰਤ ਨੂੰ ਅਪਣਾਉਂਦੇ ਹੋਏ ਅਸੀਂ ਉਸ ਪਰਮਾਤਮਾ ਦਾ ਦਿਨ ਮਨਾਈਏ, ਉਸ ਮਾਲਕ ਨੂੰ ਯਾਦ ਕਰੀਏ, ਉਹਦੇ ਵਿੱਚ ਸਾਡੇ ਮਨ ਤੇ ਪੂਰਾ ਕਾਬੂ ਹੋਵੇ, ਇੰਦਰੀਆਂ ਤੇ ਕਾਬੂ ਹੋਵੇ, ਮਨ ਦੇ ਵਿੱਚੋਂ ਸਾਰੇ ਵਿਕਾਰ ਪਾਸੇ ਹੁਣ ਨਾ ਮਾਤਰ ਸਿਰਫ ਅਸੀਂ ਦਿਖਾਵੇ ਵਾਸਤੇ ਨਹੀਂ, ਬਾਹਰੀ ਤੌਰ ਤੇ ਨਹੀਂ, ਦਿਲੋਂ ਪ੍ਰੇਮ ਨਾਲ, ਸੱਚੇ ਪ੍ਰੇਮ ਨਾਲ ਕਰੀਏ। ਉਹ ਕਹਿੰਦੇ ਫਿਰ ਤੇਰਾ ਮਨ ਵੀ, ਤੇਰਾ ਤਨ ਵੀ ਪਵਿੱਤਰ ਹੋ ਜਾਂਦੇ ਹਨ। ਜੀ।
ਸਭ ਮਹਿ ਪੂਰ ਰਹੇ ਪਾਰ ਬ੍ਰਹਮ।
ਉਹ ਪਰਮਾਤਮਾ ਸਰਬ ਸਭ ਮੈਂ ਪੂਰ, ਉਹ ਪਰਮਾਤਮਾ ਸਭ ਦੇ ਵਿੱਚ ਹੈ, ਉਹੀ ਸਭ ਨੂੰ ਪੂਰਨ ਕਰਨ ਵਾਲਾ ਹੈ, ਉਹ ਪਾਰ ਬ੍ਰਹਮ ਪਰਮਾਤਮਾ। ਜੀ।
ਨਾਨਕ ਹਰਿ ਕੀਰਤਨ ਕਰ ਅਟਲ ਇਹੋ ਧਰਮ।
ਸਤਿਗੁਰੂ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਉਸ ਪਰਮਾਤਮਾ ਦਾ ਕੀਰਤਨ, ਉਹਦੀ ਸਿਫਤ ਸਲਾਹ, ਉਹਦੇ ਗੁਣਾਂ ਦਾ ਵਰਣਨ, ਉਹਦਾ ਸਿਮਰਨ, ਇਹੀ ਅਟਲ ਧਰਮ ਹੈ ਜੋ ਸਦਾ ਰਹਿੰਦਾ ਹੈ, ਜੋ ਸਦਾ ਹੈ। ਉਹ ਕਹਿੰਦੇ ਇਸ ਅਟਲ ਧਰਮ ਦਾ, ਇਸ ਅਟਲ ਡਿਊਟੀ ਦਾ ਫਲ ਸਦਾ ਪ੍ਰਾਪਤ ਹੁੰਦਾ ਹੈ। ਕੀ ਫਲ ਪ੍ਰਾਪਤ ਹੁੰਦਾ ਹੈ? ਸਹਿਜ ਦੀ ਅਵਸਥਾ, ਮੁਕਤੀ ਦੀ ਅਵਸਥਾ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਸਭ ਵਿਕਾਰਾਂ ਤੋਂ ਜੀਵ ਰਹਿਤ ਹੋ ਜਾਂਦਾ ਹੈ। ਸੋ ਇੱਥੇ ਹੀ ਇਹ ਸ਼ਬਦ ਦੀ ਸਮਾਪਤੀ ਹੁੰਦੀ ਹੈ।
ਗੁਰੂ ਮਹਾਰਾਜ ਨੇ ਜਿਵੇਂ ਸਾਨੂੰ ਗਿਆਨ ਦਿੱਤਾ ਹੈ, ਇਹ ਮਾਤਰ ਸਿਰਫ ਇੱਕ ਦਿਨ ਵਾਸਤੇ ਨਹੀਂ ਹੈ। ਉਹ ਕਹਿੰਦੇ ਜਦੋਂ ਤੂੰ ਇਸ ਦਿਨ ਤੇ ਤੂੰ ਕਹਿੰਦਾ ਮੈਂ ਇਕਾਦਸ਼ੀ ਦਾ ਦਿਨ ਮਨਾਉਣਾ ਜਾਂ ਇਕਾਦਸ਼ੀ ਤੇ ਮੈਂ ਵਰਤ, ਪੂਜਾ ਪਾਠ ਕੁਛ ਵੀ ਕਰਦਾ, ਸੂਫੀ ਗਿਆਰ੍ਹਵੀਂ ਦਾ ਦਿਨ ਮਨਾਉਂਦੇ ਆ, ਲੰਗਰ ਕਰਦੇ ਆ, ਨਿਆਜ਼ ਦਿੰਦੇ ਆ, ਉਹਦੇ ਪਿੱਛੇ ਤੁਹਾਡੇ ਮਨ ਦੀ ਭਾਵਨਾ ਕੀ ਹੈ? ਡਿਪੈਂਡ ਕਰਦਾ ਹੈ ਕਿ ਤੁਹਾਡੀ ਭਾਵਨਾ ਹੈ ਕੀ ਹੈ। ਕੀ ਲੋਕੀ ਦੇਖਣ, ਸੰਗਤ ਦੇਖੇ, ਮੇਰੀ ਤਾਰੀਫ ਹੋਵੇ ਕਿ ਬੜਾ ਦਾਨੀ ਹੈ, ਬੜਾ ਪਰਮਾਤਮਾ ਦਾ ਭਜਨੀਕ ਹੈ, ਬੜਾ ਪਰਮਾਤਮਾ ਦਾ ਨਾਮ ਸਿਮਰਨ ਕਰਨ ਵਾਲਾ, ਬੜਾ ਲੰਗਰ ਕਰਾ ਰਿਹਾ, ਬੜੇ ਵਰਤ ਰੱਖ ਰਿਹਾ, ਨੇਮ ਰੱਖ ਰਿਹਾ। ਜਾਂ ਮਨ ਦੀ ਇਹ ਭਾਵਨਾ ਹੈ ਕਿ ਮੇਰਾ ਉਹ ਪਿਆਰਾ ਪ੍ਰੀਤਮ ਉਹ ਮੇਰੇ ਨੇੜੇ ਹੋ ਜਾਵੇ ਤੇ ਮੇਰੇ ਸਾਰੇ ਵਿਕਾਰ ਖਤਮ ਹੋ ਜਾਣ, ਮੈਂ ਆਪਣੇ ਆਪ ਤੇ ਸੈਲਫ ਕੰਟਰੋਲ ਕਰ ਲਾਂ, ਪੂਰੀ ਤਰ੍ਹਾਂ ਸਹਿਜ ਦੀ ਬ੍ਰਹਮ ਦੀ ਅਵਸਥਾ ਦੇ ਵਿੱਚ ਹੋ ਜਾਵਾਂ, ਪੀਸ ਮਿਲ ਜਾਵੇ ਮੈਨੂੰ। ਜੇ ਸ਼ਾਂਤੀ ਦੀ ਖੋਜ ਦੇ ਵਿੱਚ ਮੈਂ ਜਾ ਰਿਹਾ, ਕਿਉਂਕਿ ਖੁਸ਼ੀ ਵੀ ਥੋੜ੍ਹੇ ਸਮੇਂ ਵਾਸਤੇ ਹੁੰਦੀ ਹੈ, ਦੁੱਖ ਵੀ ਥੋੜ੍ਹੇ ਸਮੇਂ ਵਾਸਤੇ ਹੁੰਦਾ। ਹੁਣ ਪਿੱਛੇ ਅੱਜ ਅਸੀਂ ਇਸ ਦੁੱਖ ਦੇ ਸਮੇਂ ਦੇ ਵਿੱਚ ਹਾਂ, ਸਾਰਾ ਸੰਸਾਰ ਇਸ ਦੁੱਖ ਦੇ ਨਾਲ ਲੜਾਈ ਲੜ ਰਿਹਾ ਹੈ, ਸਾਰਾ ਸੰਸਾਰ ਇਸ ਵੇਲੇ ਦੁਖੀ ਹੈ। ਅੱਜ ਜੋ ਸਮੱਸਿਆ ਸੰਸਾਰ ਦੇ ਵਿੱਚ ਵਾਇਰਸ ਦੀ ਚੱਲ ਰਹੀ ਹੈ, ਇਸ ਤੋਂ ਕੁਛ ਟਾਈਮ ਪਹਿਲਾਂ ਕਿਸੇ ਨੇ ਸੋਚਿਆ ਸੀ? ਕਿਸੇ ਨੂੰ ਪਤਾ ਨਹੀਂ ਸੀ। ਆਪਾਂ ਸਾਰੇ ਆਪਣੇ ਹੀ ਖਿਆਲਾਂ ਦੇ ਵਿੱਚ ਸੀ। ਸੋ ਜੇ ਪਹਿਲਾਂ ਸੁੱਖ ਨਹੀਂ, ਦੁੱਖ ਆਇਆ ਤੇ ਦੁੱਖ ਵੀ ਚਲਿਆ ਜਾਣਾ, ਪਰ ਸਦਾ ਸਾਡੇ ਕੋਲੇ ਕੀ ਰਹਿੰਦਾ? ਸਹਿਜ ਦੀ ਅਵਸਥਾ, ਆਤਮਿਕ ਅਡੋਲਤਾ ਦੀ ਅਵਸਥਾ, ਜਿਹਨੂੰ ਸੰਪੂਰਨ ਸ਼ਾਂਤੀ ਕਹਿ ਲਓ, ਮੁਕਤੀ ਕਹਿ ਲਓ, ਪ੍ਰਾਪਤ ਹੁੰਦੀ ਹੈ। ਉਹ ਪ੍ਰਾਪਤ ਹੁੰਦੀ ਹੈ ਜੇ ਅਸੀਂ ਉਸ ਪਰਮਾਤਮਾ ਨੂੰ ਜਦੋਂ ਵੀ ਯਾਦ ਕਰਦੇ ਹਾਂ, ਉਹਦੇ ਪਿੱਛੇ ਸਾਡੇ ਮਨ ਦੀ ਭਾਵਨਾ ਪਿਓਰ ਹੈ। ਇਸ ਕਰਕੇ ਉਸ ਪਰਮਾਤਮਾ ਤੱਕ ਪਹੁੰਚਣ ਦਾ ਰਸਤਾ ਜੋ ਹੈ ਉਹ ਇਨਰ ਪਿਉਰਿਟੀ ਹੈ, ਪੂਰੀ ਤਰ੍ਹਾਂ ਉਸ ਪਰਮਾਤਮਾ ਦੇ ਵਿੱਚ ਸਮਾ ਜਾਣਾ ਹੈ। ਸੋ ਕਹਿੰਦੇ ਉਹਨੂੰ ਆਪਣੇ ਕੋਲੇ ਮੰਗ, ਇਹ ਤੇਰੇ ਮਨ ਦੀ ਅਵਸਥਾ ਹੋਣੀ ਚਾਹੀਦੀ ਹੈ। ਜੇ ਮਨ ਦ੍ਰਿੜ ਹੈ, ਸੰਕਲਪ ਦ੍ਰਿੜ ਹੈ, ਤੇ ਅਸੀਂ ਪ੍ਰਾਪਤੀ ਕਰ ਸਕਦੇ ਹਾਂ। ਜੋ ਸੰਕਲਪ ਲੈ ਕੇ ਸਪਿਰਚੁਐਲਿਟੀ ਦੇ ਰਸਤੇ ਤੇ ਆਪਾਂ ਚੱਲਦੇ ਹਾਂ, ਪਰਮਾਤਮਾ ਦੇ ਰੂਹਾਨੀ ਮਾਰਗ ਤੇ ਚੱਲਦੇ ਹਾਂ, ਉਹ ਦ੍ਰਿੜ ਸੰਕਲਪ ਨਾਲ ਅੱਗੇ ਵਧੋ। ਔਰ ਆਪਣੇ ਆਪ ਤੇ ਸਾਨੂੰ ਹਮੇਸ਼ਾ ਵਰਕ ਕਰਦੇ ਰਹਿਣਾ ਪੈਂਦਾ ਹੈ। ਹੌਲੀ ਹੌਲੀ ਜਾ ਕੇ ਅਸੀਂ ਉਸ ਪਰਮ ਅਵਸਥਾ ਤੱਕ ਪਹੁੰਚਦੇ ਹਾਂ, ਸੰਪੂਰਨ ਆਤਮਿਕ ਅਡੋਲਤਾ ਦੀ ਅਵਸਥਾ ਦੇ ਵਿੱਚ। ਪਰ ਸਾਨੂੰ ਆਪਣੀ ਕੋਸ਼ਿਸ਼ ਜਾਰੀ ਕਰਦੇ ਰਹਿਣਾ ਪੈਂਦਾ। ਹਰ ਕਰਮ ਦੇ ਪਿੱਛੇ ਜੇ ਸਾਡੇ ਮਨ ਦੀ ਭਾਵਨਾ ਪਿਓਰ ਹੈ, ਫਿਰ ਅਸੀਂ ਉਹਦੀ ਪ੍ਰਾਪਤੀ ਕਰ ਲੈਂਦੇ ਹਾਂ। ਸੋ ਪਹਿਲਾਂ ਸਾਨੂੰ ਇਹ ਸੋਚਣਾ ਚਾਹੀਦਾ ਕਿ ਮੈਂ ਪਰਮਾਤਮਾ ਦਾ ਕੋਈ ਦਿਨ ਮਨਾ ਰਿਹਾ, ਉਹਦੇ ਕਿਸੇ ਪਿਆਰੇ ਦਾ ਦਿਨ ਦਿਹਾੜਾ ਮਨਾ ਰਿਹਾ, ਮੇਰੇ ਮਨ ਦੀ ਅਵਸਥਾ ਪਿਓਰ ਹੋਵੇ, ਮੈਂ ਉਹਦਾ ਸ਼ੁਕਰਗੁਜ਼ਾਰ ਹੋਵਾਂ। ਜੋ ਵੀ ਮੇਰੇ ਤੋਂ ਕਰਮ ਉਸ ਦਿਨ ਹੋ ਰਿਹਾ, ਚਾਹੇ ਅਸੀਂ ਸਿਮਰਨ ਕਰਦੇ ਹਾਂ, ਚਾਹੇ ਅਸੀਂ ਸਤਸੰਗ ਦਾ ਸਮਾਂ ਮਿਲ ਰਿਹਾ, ਚਾਹੇ ਸਾਨੂੰ ਦਾਨ ਪੁੰਨ ਦਾ ਸਮਾਂ ਮਿਲ ਰਿਹਾ ਹੈ, ਉਹਦੇ ਲਈ ਉਹਦੇ ਸ਼ੁਕਰਗੁਜ਼ਾਰ ਹੋਵੋ। ਮੈਂ ਦੀ ਅਵਸਥਾ ਨਾ ਹੋਵੇ ਕਿ ਮੈਂ ਇਹ ਕਰ ਲਿਆ। ਅਵਸਥਾ ਇਹ ਹੋਣੀ ਚਾਹੀਦੀ ਹੈ ਕਿ ਤੂੰ ਇਹ ਕਿਰਪਾ ਕਰਕੇ ਕਰਾ ਦਿੱਤਾ, ਮੈਂ ਤੇ ਇੱਕ ਕੋਸ਼ਿਸ਼ ਕੀਤੀ ਹੈ ਔਰ ਤੂੰ ਮੇਰੀ ਮਦਦ ਕੀਤੀ ਹੈ ਉਸ ਕੋਸ਼ਿਸ਼ ਨੂੰ ਸਿਰੇ ਚੜਾਉਣ ਦੇ ਵਿੱਚ। ਕੋਸ਼ਿਸ਼ ਕਰਨ ਦਾ ਅਧਿਕਾਰ ਪਰਮਾਤਮਾ ਨੇ ਸਾਨੂੰ ਦਿੱਤਾ ਹੈ ਔਰ ਉਹ ਸਾਨੂੰ ਪੂਰੀ ਇਮਾਨਦਾਰੀ ਨਾਲ ਪਰਮਾਰਥ ਦੇ ਰਸਤੇ ਤੇ ਕਰਦੇ ਰਹਿਣਾ ਚਾਹੀਦਾ ਹੈ। ਹਜ਼ਰਤ ਅਬਦੁਲ ਕਾਦਰ ਜਿਲਾਨੀ ਬਚਪਨ ਦੇ ਵਿੱਚ ਜਦੋਂ ਸਤਾਰਾਂ ਅਠਾਰਾਂ ਸਾਲ ਦੀ ਟੀਨਏਜ ਉਮਰ ਸੀ ਇਹਨਾਂ ਦੀ, ਉਸ ਅਵਸਥਾ ਦੇ ਵਿੱਚ ਇਹਨਾਂ ਨੇ ਆਪਣੀ ਮਾਤਾ ਨੂੰ ਬੇਨਤੀ ਕੀਤੀ, ਮਾਤਾ ਮਾਜਦਾ, ਕਿ ਮਾਤਾ ਹੁਣ ਮੈਂ ਬਗਦਾਦ ਸ਼ਰੀਫ ਜਾਣਾ ਹੈ ਹੋਰ ਧਾਰਮਿਕ ਔਰ ਦੁਨਿਆਵੀ ਵਿੱਦਿਆ ਹਾਸਲ ਕਰਨ ਵਾਸਤੇ। ਇਹਨਾਂ ਦਾ ਨਗਰ, ਇਹਨਾਂ ਨੂੰ ਗਿਲਾਨੀ ਵੀ ਕਹਿ ਦਿੰਦੇ ਆ, ਜਿਲਾਨੀ ਵੀ ਕਹਿ ਦਿੰਦੇ ਆ, ਬਗਦਾਦ ਸ਼ਰੀਫ ਤੋਂ ਚਾਰ ਸੌ ਮੀਲ ਦੂਰ ਸੀ। ਔਰ ਉਹਨਾਂ ਵੇਲਿਆਂ ਦੇ ਵਿੱਚ ਦਸਵੀਂ ਸਦੀ ਦੀ ਆਪਾਂ ਗੱਲ ਕਰਦੇ ਹਾਂ, ਲੋਕੀ ਪੈਦਲ ਜਾਇਆ ਕਰਦੇ ਸੀ। ਮਾਤਾ ਨੇ ਆਖਿਆ ਕਿ ਬੇਟਾ, ਤੇਰੇ ਪਿਤਾ ਨੇ ਸੰਸਾਰ ਤੋਂ ਜਾਣ ਤੋਂ ਪਹਿਲਾਂ ਮੈਨੂੰ ਅੱਸੀ ਦਿਨਾਰ ਦਿੱਤੇ ਸੀ, ਚਾਲੀ ਤੇਰੇ ਵਾਸਤੇ ਆ, ਚਾਲੀ ਤੇਰੇ ਮੈਂ ਭਰਾ ਵਾਸਤੇ ਰੱਖਦੀ ਹਾਂ ਸੋਨੇ ਦੀਆਂ ਮੋਹਰਾਂ। ਇਹ ਆਪਣੀ ਹੁਣ ਆਖਰੀ ਮੁਲਾਕਾਤ ਹੈ, ਮੈਂ ਬੜੇ ਧਿਆਨ ਨਾਲ, ਕਿਉਂਕਿ ਰਸਤਾ ਲੰਬਾ ਹੈ, ਲੁਟੇਰੇ ਡਾਕੂ ਕਈ ਵਾਰੀ ਰਸਤਿਆਂ 'ਚ ਲੁੱਟ ਲੈਂਦੇ ਹੈ, ਤੂੰ ਜਿਹੜਾ ਕਾਫਲਾ ਜਾਊਗਾ ਇਕੱਠਾ ਹੋ ਕੇ ਵਪਾਰੀਆਂ ਦਾ, ਉਹਦੇ ਨਾਲ ਚਲਿਆ ਜਾਈਂ, ਪਰ ਮੈਂ ਚਾਲੀ ਦਿਨਾਰ ਤੇਰੀ ਗੋਦੜੀ ਦੇ ਵਿੱਚ, ਜੈਕਟ ਕਹਿ ਲਓ, ਗੋਦੜੀ ਕਹਿ ਲਓ, ਕੱਪੜਿਆਂ ਦੇ ਵਿੱਚ ਕਹਿ ਲਓ, ਉਹਨਾਂ ਨੇ ਇਸ ਤਰੀਕੇ ਦੇ ਨਾਲ ਸਿਉਂ ਦਿੱਤੇ ਕਿ ਜੇ ਕੋਈ ਤਲਾਸ਼ੀ ਲਵੇ ਤਾਂ ਵੀ ਉਹਨੂੰ ਪਤਾ ਨਾ ਲੱਗੇ। ਕਹਿੰਦੇ ਬੇਟਾ ਇਹ ਤੇਰੇ ਉੱਥੇ ਕੰਮ ਆਉਣਗੇ, ਹੁਣ ਤੇਰੀ ਤੇ ਮੇਰੀ ਇਹ ਆਖਰੀ ਮੁਲਾਕਾਤ ਹੈ, ਬਸ ਮੇਰੀ ਇੱਕ ਸਿੱਖਿਆ ਯਾਦ ਰੱਖੀ, ਮੈਂ ਤੈਨੂੰ ਇੱਕ ਨਸੀਹਤ ਦਿੰਨੀ ਹੈ, ਜਿਨ੍ਹਾਂ ਨੂੰ ਆਪਾਂ ਗਿਆਰ੍ਹਵੀਂ ਵਾਲੇ ਵੀ ਕਹਿ ਦਿੰਦੇ ਹਾਂ, ਜੋ ਦਸਵੀਂ ਸਦੀ ਦੇ ਵਿੱਚ ਬਗਦਾਦ ਸ਼ਰੀਫ ਦੇ ਵਿੱਚ ਹੋਏ ਨੇ। ਉਹ ਕਹਿੰਦੇ ਮਾਤਾ ਦੱਸੋ। ਉਹ ਕਹਿੰਦੇ ਅਬਦੁਲ ਕਾਦਰ, ਕੁਛ ਵੀ ਹੋ ਜੇ ਸੱਚ ਦਾ ਰਾਹ ਨਾ ਛੱਡੀ, ਕੁਛ ਵੀ ਹੋ ਜੇ ਝੂਠ ਨਾ ਬੋਲੀ, ਸੱਚ ਬੋਲਣਾ। ਉਹ ਕਹਿੰਦੇ ਮਾਤਾ ਸਤਵਚਨ। ਇਹ ਕਹਿ ਕੇ ਸਲਾਮ ਕਰਕੇ ਆਪਣੀ ਮਾਤਾ ਤੋਂ ਚਲੇ ਗਏ। ਇਹ ਕਾਫਲੇ ਨਾਲ ਰਲ ਗਏ, ਵਪਾਰੀਆਂ ਦਾ ਕਾਫਲਾ ਸੀ। ਅੱਧਾ ਰਸਤਾ ਕਾਫਲੇ ਨੇ ਠੀਕ ਠਾਕ ਤੈਅ ਕਰ ਲਿਆ।
ਉਸ ਤੋਂ ਅੱਗੇ ਅਹਿਮਦ ਬਦੋਈ ਨਾਂ ਦੇ ਡਾਕੂ ਨੇ ਹਮਲਾ ਕਰਤਾ ਔਰ ਕਾਫਲੇ ਵਪਾਰੀਆਂ 'ਚ ਕਿੰਨਾ ਕੁ ਕਿਤੇ ਉਹਨਾਂ ਦਾ ਮੁਕਾਬਲਾ ਕਰਨ ਦੀ ਹਿੰਮਤ ਸੀ, ਥੋੜ੍ਹੇ ਬਹੁਤ ਗਾਰਡ ਸੀਗੇ, ਉਹਨਾਂ ਨੇ ਕਾਬੂ 'ਚ ਕਰ ਲਏ ਜਾਂ ਮਾਰਤੇ। ਸਾਰਾ ਜਦੋਂ ਮਾਲ ਅਸਬਾਬ ਜੋ ਵੀ ਸੀ ਉਹਨਾਂ ਨੇ ਉਹ ਸਾਰਾ ਲੁੱਟ ਲਿਆ। ਫਿਰ ਕੀ ਹੋਇਆ, ਅਬਦੁਲ ਕਾਦਰ ਇੱਕ ਸ਼ਾਂਤ ਇੱਕ ਜਗ੍ਹਾ ਤੇ ਖੜ੍ਹ ਰਹੇ। ਬਚਪਨ ਤੋਂ ਅੱਲਾਹ ਤਾਲਾ ਦੀ ਇਬਾਦਤ ਕਰਦੇ ਸੀ, ਮਨ ਦੇ ਵਿੱਚ ਮ੍ਰਿਤੂ ਦਾ ਭੈ ਨਹੀਂ ਸੀ। ਇੱਕ ਜਗ੍ਹਾ ਸ਼ਾਂਤੀ ਨਾਲ ਖੜ੍ਹੇ ਰਹੇ। ਇੱਕ ਡਾਕੂ ਲੰਘਦਾ ਲੰਘਦਾ ਪੁੱਛਦਾ, ਲੜਕੇ ਤੇਰੇ ਕੋਲੇ ਕੀ ਹੈ? ਕਹਿੰਦੇ ਚਾਲੀ ਦਿਨਾਰ ਹੈ। ਉਹਨੇ ਤਲਾਸ਼ੀ ਲਈ, ਕੁਛ ਨਾ ਮਿਲਿਆ। ਸੋਚਿਆ ਲੜਕਾ ਹੈ, ਟੀਨੇਜਰ ਹੈ, ਡਰ ਗਿਆ ਹੋਣਾ, ਊਂ ਹੀ ਕਹਿ ਤਾ ਡਰਦੇ ਨੇ। ਫਿਰ ਇੱਕ ਹੋਰ ਆਇਆ, ਉਹਨੇ ਸੇਮ ਕੁਐਸਚਨ ਕੀਤਾ, ਆਪਨੇ ਸੇਮ ਆਨਸਰ ਦਿੱਤਾ। ਉਹ ਵੀ ਤਲਾਸ਼ੀ ਲੈ ਕੇ ਚਲਿਆ ਗਿਆ। ਉਹਨੇ ਜ਼ਿਆਦਾ ਸੀਰੀਅਸ ਨਹੀਂ ਲਿਆ ਗੱਲ ਨੂੰ, ਕਿਉਂਕਿ ਕੱਪੜਿਆਂ ਤੋਂ, ਵਸਤਰਾਂ ਤੋਂ ਉਹਨੂੰ ਹਾਲਾਤ ਨਹੀਂ ਲੱਗ ਰਹੇ ਸੀ। ਜਦੋਂ ਸਾਰੀ ਵੰਡ ਹੋ ਰਹੀ ਸੀ, ਸਰਦਾਰ ਉਹਨਾਂ ਨੂੰ ਆਪੋ ਆਪਣਾ ਹਿੱਸਾ ਦੇ ਰਿਹਾ ਸੀ ਲੁੱਟ ਦੇ ਵਿੱਚੋਂ, ਅਹਿਮਦ ਬਦੋਈ, ਤਾਂ ਦੋਨਾਂ ਨੇ ਸਰਸਰੀ ਗੱਲ ਕੀਤੀ ਕਿ ਉੱਥੇ ਇੱਕ ਲੜਕਾ ਸੀ, ਉਹਨੇ ਸਾਡੇ ਨਾਲ ਆਹ ਗੱਲ ਕੀਤੀ, ਪਤਾ ਨਹੀਂ ਉਹ ਡਰ ਕੇ ਕਰ ਰਿਹਾ ਸੀ, ਪਤਾ ਨਹੀਂ ਉਹ ਕਿਸ ਕਾਰਨ ਇਹ ਗੱਲ ਕਹਿ ਰਿਹਾ ਸੀ। ਤਾਂ ਅਹਿਮਦ ਬਦੋਈ ਨੇ ਅਬਦੁਲ ਕਾਦਰ ਜੀ ਨੂੰ ਬੁਲਾਇਆ, ਕਹਿੰਦੇ ਆਓ, ਕਹਿੰਦੇ ਲੜਕੇ ਸੱਚ ਦੱਸ ਕੀ ਹੈ ਤੇਰੇ ਕੋਲ? ਤਾਂ ਆਪ ਨੇ ਕੀ ਫਰਮਾਇਆ, ਕਹਿੰਦੇ ਮੇਰੇ ਕੋਲੇ ਚਾਲੀ ਦਿਨਾਰ ਆ, ਮੈਂ ਤੇਰੇ ਨਾਲ ਦੋ ਸਾਥੀਆਂ ਨੂੰ ਦੱਸਿਆ, ਇਹਨਾਂ ਨੇ ਤਲਾਸ਼ੀ ਲਈ, ਇਹਨਾਂ ਨੂੰ ਕੁਛ ਨਹੀਂ ਮਿਲਿਆ, ਇਹਨਾਂ ਨੇ ਦੁਬਾਰਾ ਮੈਨੂੰ ਪੁੱਛਿਆ ਹੀ ਨਹੀਂ ਹੈ ਕਿੱਥੇ ਹੈ। ਕਹਿੰਦੇ ਤੂੰ ਦੱਸ। ਕਹਿੰਦੇ ਮੇਰੀ ਗੋਦੜੀ 'ਚ ਇਸ ਹਿਸਾਬ ਨਾਲ ਮੇਰੀ ਮਾਤਾ ਨੇ ਪ੍ਰੋਪਰਲੀ ਉਹਨਾਂ ਨੂੰ ਸਟਿਚ ਕੀਤਾ ਜਾਂ ਹਾਈਡ ਕੀਤਾ ਉਹਦੇ ਵਿੱਚ ਕਿ ਬਾਹਰੋਂ ਟੋਹਣ ਤੇ, ਬਾਹਰੋਂ ਚੈੱਕ ਕਰਨ ਤੇ ਉਹਨੂੰ ਪਤਾ ਨਹੀਂ ਲੱਗਣਾ। ਉਹਨਾਂ ਨੇ ਜਦੋਂ ਉਹਨੂੰ ਪਾੜਿਆ ਜਾਂ ਉਧੇੜਿਆ, ਉਹਦੇ ਵਿੱਚੋਂ ਚਾਲੀ ਦਿਨਾਰ ਨਿਕਲੇ। ਉਹ ਬੜਾ ਹੈਰਾਨ ਹੋਇਆ। ਉਹ ਕਹਿੰਦਾ ਤੂੰ ਬੜੇ ਆਰਾਮ ਨਾਲ ਇਹ ਚਾਲੀ ਸੋਨੇ ਦੀਆਂ ਮੋਹਰਾਂ, ਫੋਰਟੀ ਗੋਲਡ ਕੁਆਇਨ ਜਿਹੜੇ ਹੈਗੇ ਆ, ਤੂੰ ਲਿਜਾ ਸਕਦਾ ਸੀ, ਤੂੰ ਮੈਨੂੰ ਕਿਉਂ ਦੱਸਿਆ? ਤਾਂ ਆਪ ਕਹਿੰਦੇ ਭਲਾ ਚਾਲੀ ਦਿਨਾਰ ਦੀ ਖਾਤਰ ਮੈਂ ਆਪਣੀ ਮਾਂ ਦੀ ਨਸੀਹਤ ਕਿਵੇਂ ਭੁੱਲ ਸਕਦਾ ਸੀ ਕਿ ਹਮੇਸ਼ਾ ਸੱਚ ਬੋਲਣਾ ਹੈ। ਇਤਿਹਾਸ 'ਚ ਲਿਖਿਆ ਕਿ ਉਹ ਐਸੇ ਸੱਚ ਦੇ ਤੀਰ ਸੀ, ਉਸ ਡਾਕੂ ਦੇ ਹਿਰਦੇ 'ਚ ਵੱਜੇ, ਠੋਕਰ ਵੱਜੀ ਮਨ ਨੂੰ, ਇੱਕਦਮ ਅਵੇਕ ਹੋ ਗਿਆ। ਮਨਾ ਮੈਂ ਸਾਰੀ ਉਮਰ ਆਪਦੇ ਅੱਲਾਹ ਤਾਲਾ ਦੇ ਹੁਕਮ ਤੋਂ ਦੂਰ ਹੋਇਆ ਫਿਰਦਾ ਔਰ ਇਸ ਲੜਕੇ ਨੇ ਆਪਣੀ ਮਾਂ ਦੀ ਨਸੀਹਤ ਤੇ ਏਡਾ ਤਕੜਾ ਅਮਲ ਕੀਤਾ, ਔਰ ਮੈਂ ਜਿਸ ਪਰਮਾਤਮਾ ਨੂੰ ਮੰਨਦਾ ਜਾਂ ਜਿਸ ਪਰਮਾਤਮਾ ਮੂਹਰੇ ਦੁਆ ਸਲਾਮ ਕਰਦਾ ਸੀ, ਮੈਂ ਤੇ ਉਹਦੇ ਹੁਕਮ ਤੋਂ ਮੁਨਕਰ ਹੋਇਆ ਫਿਰਦਾ। ਉੱਥੇ ਹਥਿਆਰ ਸਿੱਟ ਤੇ ਕਹਿੰਦੇ ਵੀ ਬਸ ਹੁਣ ਇਸ ਤੋਂ ਅੱਗੇ ਇਹ ਗੁਨਾਹ ਦਾ ਕੰਮ ਨਹੀਂ ਕਰਨਾ, ਦਸਾਂ ਨੌਆਂ ਦੀ ਕਿਰਤ ਕਰਾਂਗੇ, ਮਿਹਨਤ ਕਰਾਂਗੇ, ਤੌਬਾ ਕਰ ਲਈ।
ਸੋ ਕਹਿਣ ਤੋਂ ਭਾਵ ਕੀ ਹੈ ਕਿ ਜੋ ਸਤਿਗੁਰੂ ਆਪਾਂ ਨੂੰ ਉਪਦੇਸ਼ ਦਿੰਦੇ ਆ, ਜੋ ਉਸ ਮਾਲਕ ਦਾ, ਉਸ ਗੁਰੂ ਦਾ ਉਪਦੇਸ਼ ਹੁੰਦਾ, ਉਹਦੇ ਤੇ ਅਮਲ ਕਰਨਾ ਪੈਂਦਾ ਹੈ। ਅਮਲ 'ਚ ਲਿਆਉਣ ਵਾਸਤੇ ਜਿਵੇਂ ਗੁਰੂ ਮਹਾਰਾਜ ਨੇ ਫਰਮਾਇਆ ਕਿ ਆਪਣੇ ਵਿਕਾਰਾਂ ਤੇ ਸਾਨੂੰ ਆਪਣੇ ਆਪ ਤੇ ਵਰਕ ਕਰਨ ਦੀ ਲੋੜ ਔਰ ਹਮੇਸ਼ਾ ਕਰਨ ਦੀ ਲੋੜ ਹੈ। ਕਈ ਵਾਰੀ ਅਸੀਂ ਡਰ ਜਾਂਦੇ ਹਾਂ ਕਿ ਮੈਂ ਸ਼ਾਇਦ ਮੰਜ਼ਿਲ ਤੱਕ ਪਹੁੰਚ ਹੀ ਨਹੀਂ ਪਾ ਔਰ ਕੋਸ਼ਿਸ਼ ਨਹੀਂ ਕਰਦੇ। ਪਰ ਕਿੰਨੇ ਲੋਕੀ ਹਿਮਾਲਿਆ, ਮਾਊਂਟ ਐਵਰੈਸਟ ਤੇ ਚੜ੍ਹਨ ਦੀ ਕੋਸ਼ਿਸ਼ ਕਰਦੇ ਆ ਤੇ ਕਿੰਨੇ ਕੁ ਉਹਨਾਂ ਤੋਂ ਟੌਪ ਤੇ ਜਾਂਦੇ ਆ। ਪਰ ਜਿਹੜੇ ਜਾ ਨਹੀਂ ਪਾਉਂਦੇ, ਕਦੇ ਉਹਨਾਂ ਨੂੰ ਪੁੱਛੋ। ਔਰ ਬਹੁਤ ਐਸੇ ਵੀ ਜਿਨ੍ਹਾਂ ਦੀ ਉਹ ਕੋਸ਼ਿਸ਼ ਕਰਦੇ ਹੋਏ ਡੈਥ ਹੋ ਜਾਂਦੀ ਹੈ। ਇੱਕ ਸੈਟਿਸਫੈਕਸ਼ਨ ਤੇ ਉਹਨਾਂ ਦੇ ਅੰਦਰ ਹੁੰਦੀ ਹੈ ਕਿ ਅਸੀਂ ਘਰੇ ਬੈਠ ਕੇ ਸਿਰਫ ਇਹ ਨਹੀਂ ਸੋਚਦੇ ਰਹੇ ਕਿ ਇੱਕ ਦਿਨ ਕਾਸ਼ ਮੈਂ ਮਾਊਂਟ ਐਵਰੈਸਟ ਨੂੰ ਫਤਿਹ ਕਰ ਲੈਂਦਾ। ਉਹਨਾਂ ਨੇ ਕੋਸ਼ਿਸ਼ ਕੀਤੀ। ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਜਿਹਦਾ ਅਧਿਕਾਰ ਪਰਮਾਤਮਾ ਨੇ ਦਿੱਤਾ, ਇਮਾਨਦਾਰੀ ਨਾਲ, ਜਜ਼ਬੇ ਨਾਲ। ਅੱਜ ਦੇਖੋ ਸਾਰਾ ਸੰਸਾਰ ਕੋਸ਼ਿਸ਼ ਕਰ ਰਿਹਾ ਹੈ, ਕੋਸ਼ਿਸ਼ ਹੀ ਕਰ ਰਹੇ ਹਾਂ ਆਪਾਂ ਇਸ ਬਿਮਾਰੀ ਤੋਂ ਬਚਣ ਦੀ ਖਾਤਰ। ਜੋ ਵੀ ਇਮਾਨਦਾਰੀ ਨਾਲ ਕੋਸ਼ਿਸ਼ ਕਰ ਰਿਹਾ, ਉਹਦਾ ਬਚਾਅ ਹੋ ਰਿਹਾ। ਸੋ ਜੇ ਅਸੀਂ ਇਮਾਨਦਾਰੀ ਨਾਲ ਕੋਸ਼ਿਸ਼ ਕਰਦੇ ਹਾਂ ਤੇ ਫਿਰ ਪਰਮਾਤਮਾ ਵੀ ਸਾਡੀ ਮਦਦ ਕਰਦਾ ਹੈ। ਔਰ ਦੂਸਰੀ ਗੱਲ ਕਿ ਮੁਸੀਬਤ ਆਈ, ਹਜ਼ਰਤ ਅਬਦੁਲ ਕਾਦਰ ਦਾ ਮਨ ਮੁਸੀਬਤ ਦੇ ਵਿੱਚ ਨਹੀਂ ਡੋਲਿਆ। ਤੇ ਜੇ ਅੱਜ ਸਾਡੇ ਤੇ ਕਸ਼ਟ ਦਾ ਸਮਾਂ ਹੈ, ਉਹ ਪਰਮਾਤਮਾ ਨੂੰ ਅਸੀਂ ਮੰਨਦੇ ਹਾਂ ਤੇ ਸਾਨੂੰ ਦ੍ਰਿੜ ਰਹਿਣਾ ਚਾਹੀਦਾ। ਉਹਦੀ ਬਖਸ਼ਿਸ਼, ਉਹਦੀ ਕਿਰਪਾ, ਜੋ ਵੀ ਜਿਸ ਤਰੀਕੇ ਨਾਲ ਉਸ ਮਾਲਕ ਨੂੰ ਮੰਨਦਾ ਹੈ, ਜੇ ਉਹਦੇ ਮੰਨਣ ਦੇ ਵਿੱਚ ਉਹਦੀ ਭਾਵਨਾ ਪਿਓਰ ਹੈ, ਪਵਿੱਤਰ ਹੈ, ਉਹਦੇ ਵਿੱਚ ਵਿਕਾਰ ਨਹੀਂ ਹੈ, ਕੋਈ ਲੋਭ ਲਾਲਚ ਨਹੀਂ ਹੈ, ਕੋਈ ਦਵੈਸ਼ ਨਹੀਂ ਹੈ, ਕੋਈ ਈਰਖਾ ਨਹੀਂ ਹੈ ਕਿਸੇ ਦੇ ਪ੍ਰਤੀ, ਹੰਕਾਰ ਨਹੀਂ ਹੈ, ਕਿਸੇ ਨੂੰ ਨੀਚਾ ਦਿਖਾਉਣ ਦੀ ਗੱਲ ਨਹੀਂ ਹੈ, ਨਫ਼ਰਤ ਤੋਂ ਰਹਿਤ ਹੈ, ਜੋ ਆਪਣੇ ਮਨ ਤੇ ਕਾਬੂ ਕਰਕੇ ਉਸ ਪਰਮਾਤਮਾ ਦੀ ਪ੍ਰਾਪਤੀ ਦੇ ਮਕਸਦ ਤੇ ਆ, ਉਹ ਮਾਲਕ ਉਹਦੇ ਸਦਾ ਅੰਗ ਸੰਗ ਹੈ। ਉਹਦਾ ਵਰਤ, ਉਹਦਾ ਨੇਮ, ਗੁਰੂ ਮਹਾਰਾਜ ਕਹਿੰਦੇ ਉਹਦਾ ਮੰਨਿਆ ਹੋਇਆ ਤਰੀਕਾ ਸਹੀ ਹੁੰਦਾ ਹੈ। ਸੋ ਆਓ ਉਸ ਮਾਲਕ ਦੇ ਚਰਨਾਂ 'ਚ ਇਹ ਵਿਨਤੀ ਕਰੀਏ ਕਿ ਪ੍ਰਭੂ ਸਾਡੇ ਤੇ ਐਸੀ ਕਿਰਪਾ ਕਰ, ਸਾਨੂੰ ਪਰਹੇਜ਼ਗਾਰ ਬਣਾ। ਹਜ਼ਰਤ ਅਬਦੁਲ ਕਾਦਰ ਕਹਿੰਦੇ ਕਿ ਬੁੱਢਾ ਹੋਇਆ ਤਾਂ ਸ਼ੇਰ ਵੀ ਪਰਹੇਜ਼ਗਾਰ ਹੋ ਜਾਂਦਾ ਹੈ। ਕਿਵੇਂ? ਜਦੋਂ ਸਰੀਰ ਦੇ ਵਿੱਚ ਤਾਕਤ ਨਹੀਂ ਰਹਿੰਦੀ, ਉਹ ਸ਼ਿਕਾਰ ਕਰਨੋਂ ਰਹਿ ਜਾਂਦਾ ਹੈ। ਉਹਨੂੰ ਮਜਬੂਰੀ ਕਹਿਣੀ ਚਾਹੀਦੀ ਹੈ ਜਾਂ ਪਰਹੇਜ਼ਗਾਰੀ ਕਹਿਣੀ ਚਾਹੀਦੀ ਹੈ? ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਨੌਜਵਾਨਾਂ ਨੂੰ, ਹਰ ਇੱਕ ਨੂੰ ਹੀ ਕਰਦਾ ਕਿ ਰੱਬ ਦੇ ਮੰਨਣ 'ਚ ਦੇਰ ਨਹੀਂ ਹੁੰਦੀ। ਜੇ ਅਸੀਂ ਉਹਨੂੰ ਮੰਨਦੇ ਹਾਂ ਤਾਂ ਸਾਨੂੰ ਪੂਰੇ ਮਨ ਨਾਲ, ਪੂਰੀ ਯਕੀਨ ਨਾਲ ਮੰਨਣਾ ਚਾਹੀਦਾ ਹੈ।
ਬਾਕੀ ਜਿੱਥੇ ਵੀ ਕੋਈ ਫਰੰਟ ਲਾਈਨਰ, ਆਓ ਸਾਰੇ ਹੀ ਆਓ ਸਾਰੇ ਹੀ ਉਹਨਾਂ ਫਰੰਟ ਲਾਈਨਰ ਜੋ ਇਸ ਵੇਲੇ ਡਿਫਰੈਂਟ ਡਿਫਰੈਂਟ ਜਿਹੜੀਆਂ ਫੋਰਸ ਹੈਗੀਆਂ ਨੇ, ਚਾਹੇ ਉਹ ਮੈਡੀਕਲ ਸਟਾਫ ਹੈਗਾ, ਚਾਹੇ ਹੋਰ ਹੈਗੇ ਨੇ ਦੁਨੀਆ ਭਰ ਦੇ ਵਿੱਚ, ਜੋ ਸਭ ਦੀ ਸੇਫਟੀ ਵਾਸਤੇ ਦਿਨ ਰਾਤ ਮਿਹਨਤ ਕਰਦੇ ਆ, ਮੈਂ ਸਭ ਨੂੰ ਬੇਨਤੀ ਕਰੂੰਗਾ ਕਿ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ, ਉਹਨਾਂ ਦੀ ਤੰਦਰੁਸਤੀ ਵਾਸਤੇ ਸਾਰੇ ਹੀ ਅਰਦਾਸ ਕਰੋ। ਉਹਨਾਂ ਨੂੰ ਅਸੀਂ ਸੈਲਿਊਟ ਕਰਦੇ ਹਾਂ ਜੋ ਇੰਨੀ ਤਨਦੇਹੀ ਨਾਲ, ਤਨ ਮਨ ਕਰਕੇ ਸੱਚੀ ਭਾਵਨਾ ਦੇ ਨਾਲ ਸੇਵਾ ਕਰ ਰਹੇ ਆ। ਮਾਲਕ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਹੀ ਅਰਦਾਸ ਬੇਨਤੀ ਹੈ। ਔਰ ਅਖੀਰ ਦੇ ਵਿੱਚ ਮੈਂ ਗੁਰਬਾਣੀ ਦੇ ਸ਼ਬਦ ਦੀ ਵਿਆਖਿਆ ਕਰਦੇ ਹੋਏ ਦਾਸ ਤੋਂ ਕੋਈ ਅੱਖਰ ਵੱਧ ਘੱਟ ਕਿਹਾ ਗਿਆ ਹੋਵੇ ਸਾਡੇ ਤੋਂ, ਖਿਮਾ ਦੀ ਜਾਚਨਾ ਕਰਦਾ ਗੁਰੂ ਪਾਤਸ਼ਾਹ ਪਾਸੋਂ ਔਰ ਅਰਦਾਸ ਕਰਦਾ ਕਿ ਸਤਿਗੁਰੂ ਕਿਰਪਾ ਕਰਨ, ਹੋਰ ਵੱਧ ਤੋਂ ਵੱਧ ਕਥਾ ਰੂਪੀ ਸੰਗਤ ਦੀ ਜੋ ਮੇਰਾ ਕਰਮ ਹੈ, ਮੇਰੀ ਡਿਊਟੀ ਉਹ ਕਰਨ ਦਾ ਬਲ ਬਖਸ਼ਣ। ਆਓ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹੋਏ ਸਮਾਪਤੀ ਕਰੀਏ। ਸੇਈ ਪਿਆਰੇ ਮੇਲ ਜਿਨ ਮਿਲਿਆ ਤੇਰਾ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਕਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।